ਲਓ ਜੀ, ਮਜੀਠੀਆ ਰਾਤ ਵੇਲੇ ਲਾਈਵ ਹੋਇਆ ਤੇ ਰਾਤ ਨੂੰ ਕੈਮਰਿਆਂ ਦੇ ਸਾਹਮਣੇ ਆ ਕੇ ਮਜੀਠੀਆ ਨਵੀਆਂ ਵੀਡੀਓ ਕਲਿੱਪ, ਨਵੀਆਂ ਫੋਟੋਆਂ ਤੇ ਨਵੀਆਂ ਫੁਟੇਜ ਦੇ ਸਬੂਤ ਲੈ ਕੇ ਆਇਆ ਤੇ ਮਜੀਠੀਆ ਨੇ ਸਿੱਧਾ ਦੋਸ਼ ਲਾਇਆ ਕਿ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਪੁਲਿਸ ਦੇ ਨਾਲ ਮਿਲਿਆ ਹੋਇਆ ਸੀਗਾ। ਔਰ ਮਜੀਠੀਆ ਕਹਿੰਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਪੁਲਿਸ ਦੇ ਨਾਲ ਉਹ ਕਿੱਦਾਂ ਮਿਲਿਆ ਹੋਇਆ ਸੀ। ਮਜੀਠੀਆ ਨੇ ਇਹ ਕਿਹਾ, ਉਹ ਫੋਟੋਆਂ ਦਿਖਾ ਕੇ ਕਹਿ ਰਿਹਾ, ਵੀਡੀਓ ਦਿਖਾ ਕੇ ਕਹਿ ਰਿਹਾ, ਕਹਿੰਦਾ ਕਿ ਸੁਖਬੀਰ ਤੇ ਹਮਲਾ ਕਰਨ ਤੋਂ ਪਹਿਲਾਂ ਹਮਲਾਵਰ ਪੁਲਿਸ ਦੇ SP ਨੂੰ ਮਿਲਿਆ ਔਰ SP ਨੇ ਉਹਦੇ ਨਾਲ ਹੱਥ ਮਿਲਾਇਆ ਸੀਗਾ। ਇਹ ਗੱਲਾਂ ਮਜੀਠੀਆ ਕਹਿ ਰਿਹਾ ਤੇ ਮਜੀਠੀਆ ਇਹਦੀਆਂ ਵੀਡੀਓ ਫੁਟੇਜ ਤੇ ਫੋਟੋਆਂ ਦਿਖਾ ਰਿਹਾ। ਮਜੀਠੀਆ ਨੇ ਇਹ ਗੱਲਾਂ ਉਦੋਂ ਕਹੀਆਂ ਜਦੋਂ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਜਿਹੜੇ CP ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਇਹ ਆਖਿਆ ਕਿ ਅਸੀਂ ਇਸ ਐਂਗਲ ਤੋਂ ਵੀ ਜਾਂਚ ਕਰ ਰਹੇ ਹਾਂ ਵੀ ਕਿਤੇ ਸੁਖਬੀਰ ਬਾਦਲ ਦੇ ਉੱਪਰ ਇਹ ਜਿਹੜਾ ਹਮਲਾ ਹੋਇਆ, ਇਹ ਸੁਖਬੀਰ ਬਾਦਲ ਹੋਰਾਂ ਨੇ ਖੁਦ ਤਾਂ ਨਹੀਂ ਕਰਾਇਆ, ਕਿਤੇ ਇਹ ਹਮਲਾ ਹਮਦਰਦੀ ਲੈਣ ਲਈ ਤਾਂ ਨਹੀਂ ਕਰਾਇਆ, ਇਹਦੀ ਅਸੀਂ ਜਾਂਚ ਕਰ ਰਹੇ ਹਾਂ। ਜਦੋਂ ਇਹ ਬਿਆਨ ਪੁਲਿਸ ਕਮਿਸ਼ਨਰ ਨੇ ਦਿੱਤਾ, ਉਸ ਤੋਂ ਬਾਅਦ ਫਿਰ ਮਜੀਠੀਆ ਅੱਗ ਬਗੂਲਾ ਹੋ ਗਿਆ, ਫਿਰ ਮਜੀਠੀਆ ਗਰਮ ਹੋ ਗਿਆ ਔਰ ਉਹਨੇ ਇਹ ਕਿਹਾ, ਉਹ ਕਹਿੰਦਾ ਕਿ ਪੁਲਿਸ ਕਮਿਸ਼ਨਰ ਬੜੀ ਬੇਸ਼ਰਮੀ ਨਾਲ ਇਹ ਬਿਆਨ ਦੇ ਰਿਹਾ ਹੈ। ਮਜੀਠੀਆ ਕਹਿੰਦਾ ਕਿ ਪੁਲਿਸ ਆਪਣੀ ਨਾਕਾਮੀ ਨੂੰ ਛੁਪਾਉਣ ਦੇ ਲਈ ਨਵੀਂ ਕਹਾਣੀ ਘੜਨ ਦੀ ਕੋਸ਼ਿਸ਼ ਕਰ ਰਹੀ ਹੈ। ਮਜੀਠੀਆ ਕਹਿੰਦਾ ਕਿ ਮੈਂ ਤੁਹਾਨੂੰ ਸਬੂਤ ਦਿਖਾਉਣਾ, ਕਹਿੰਦਾ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਹਮਲਾ ਕਰਨ ਵਾਲਾ ਪੁਲਿਸ ਦੇ ਸੰਪਰਕ 'ਚ, ਪੁਲਿਸ ਦੇ ਨਾਲ ਤਾਂ ਨਹੀਂ ਸੀ ਮਿਲਿਆ ਹੋਇਆ, ਪੁਲਿਸ ਦੇ ਜਿਹੜੇ ਉੱਥੇ ਇੰਚਾਰਜ ਲਾਏ ਹੋਏ ਸੀ ਉਹਨਾਂ ਨਾਲ ਤਾਂ ਨਹੀਂ ਸੀ ਮਿਲਿਆ ਹੋਇਆ। ਔਰ ਮਜੀਠੀਆ ਨੇ ਇੱਕ ਵੀਡੀਓ ਦਿਖਾਈ, ਉਹ ਕਹਿੰਦਾ ਆਹ ਦੇਖੋ, ਜਿਹੜਾ ਪੁਲਿਸ ਦਾ SP ਹੈ, ਉਹ ਕਹਿੰਦਾ ਮਜੀਠੀਆ ਕਿ ਉਹ ਜਿਹੜਾ ਨਰਾਇਣ ਸਿੰਘ ਚੌੜਾ ਜਿਹਨੇ ਸੁਖਬੀਰ ਤੇ ਹਮਲਾ ਕੀਤਾ, ਕਹਿੰਦਾ ਵੀਡੀਓ ਦਿਖਾ ਕੇ ਮਜੀਠੀਆ ਕਹਿ ਰਿਹਾ ਹੈ ਕਿ ਆਹ ਦੇਖੋ, ਉਹ SP Narain Singh ਚੌੜੇ ਨੂੰ ਮਿਲਣ ਜਾ ਰਿਹਾ ਹੈ, ਹੱਥ ਮਿਲਾਉਣ ਜਾ ਰਿਹਾ ਹੈ ਔਰ ਕਹਿੰਦਾ ਫਿਰ ਗੱਲਾਂ ਮਾਰੀਆਂ ਨੇ। ਸੁਖਬੀਰ ਤੇ ਹਮਲੇ ਤੋਂ ਪਹਿਲਾਂ ਦੀ ਵੀਡੀਓ ਮਜੀਠੀਆ ਇਹ ਦਾਅਵਾ ਕਰ ਰਿਹਾ ਕਿ ਇਹ ਹੈਗੀ ਹੈ। ਔਰ ਨਾਲ ਹੀ ਮਜੀਠੀਆ ਇਹ ਵੀ ਕਹਿੰਦਾ, ਮਜੀਠੀਆ ਕਹਿੰਦਾ ਕਿ ਭਗਵੰਤ ਮਾਨ ਤੇ ਪੁਲਿਸ ਦੀ ਮਿਲੀ ਭੁਗਤ ਹੈ। ਕੱਲ ਸ਼ਾਮ ਨੂੰ ਮਜੀਠੀਆ ਨੇ ਇਹ ਗੱਲਾਂ ਬੋਲੀਆਂ ਸੀ ਕਿ ਜਿਹੜੀ ਕਾਂਗਰਸ ਹੈ, ਕਾਂਗਰਸ ਦਾ ਜਿਹੜਾ ਐਕਸ ਡਿਪਟੀ CM, ਉਪ ਮੁੱਖ ਮੰਤਰੀ ਰਿਹਾ ਸੁਖਜਿੰਦਰ ਰੰਧਾਵਾ, ਮਜੀਠੀਆ ਨੇ ਕਿਹਾ ਸੀ ਕਿ ਸੁਖਜਿੰਦਰ ਰੰਧਾਵਾ ਦੇ ਨਾਲ ਸੁਖਬੀਰ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦੇ ਨਜ਼ਦੀਕੀ ਸਬੰਧ ਨੇ, ਪਰਿਵਾਰਕ ਸਬੰਧ ਨੇ ਔਰ ਇਸ ਹਮਲੇ ਦੇ ਵਿੱਚ ਉਹਦਾ ਵੀ ਹੱਥ ਹੋ ਸਕਦਾ ਹੈ। ਔਰ ਦੂਜੇ ਨੰਬਰ ਤੇ ਮਜੀਠੀਆ ਨੇ ਇਹ ਕਹਿਤਾ ਸੀ ਵੀ ਇਹ ਜਿਹੜਾ ਹਮਲਾ ਹੈ, ਇਹ ਹਮਲਾ ਜਿਹੜਾ ਭਗਵੰਤ ਮਾਨ ਹੈ ਉਹਦੇ ਵੱਲੋਂ ਕਰਵਾਇਆ ਹੋ ਸਕਦਾ ਹੈ, ਕਿਉਂਕਿ ਮਜੀਠੀਆ ਨੇ ਇਹ ਆਖਿਆ ਸੀ ਕਿ ਭਗਵੰਤ ਮਾਨ ਉਹ ਆਪਣੇ ਵਿਰੋਧੀਆਂ ਨੂੰ ਖਤਮ ਕਰਨਾ ਚਾਹੁੰਦਾ ਹੈ, ਤਾਂ ਇਸ ਕਰਕੇ ਭਗਵੰਤ ਮਾਨ ਤੇ ਭਗਵੰਤ ਮਾਨ ਦੀ ਪੁਲਿਸ ਨੇ, ਮਜੀਠੀਆ ਨੇ ਕਿਹਾ ਕਿ 2 ਦਿਨ ਤੋਂ ਹਮਲਾਵਰ ਉੱਥੇ ਫਿਰ ਰਿਹਾ ਸੀ, ਪੁਲਿਸ ਕਹਿੰਦੀ ਹੈ ਸਾਡੀ ਉਹਦੇ ਤੇ ਨਜ਼ਰ ਸੀ, ਤਾਂ ਮਜੀਠੀਆ ਕਹਿੰਦਾ ਫਿਰ ਉਹਨੂੰ ਸੁਖਬੀਰ ਦੇ ਐਨ ਨਜ਼ਦੀਕ ਤੱਕ ਡੱਬ 'ਚ ਹਥਿਆਰ ਲੈ ਕੇ ਕਿਉਂ ਜਾਣ ਦਿੱਤਾ? ਪਹਿਲਾਂ ਉਹਨੂੰ ਡੱਬ 'ਚੋਂ ਹਥਿਆਰ ਪਹਿਲਾਂ ਕਿਉਂ ਨਾ ਕਢਾ ਲਿਆ ਗਿਆ ਜੇ ਉਹਦੇ ਤੇ ਨਜ਼ਰ ਸੀ? ਇਹ ਗੱਲਾਂ ਮਜੀਠੀਆ ਨੇ ਬੋਲੀਆਂ ਨੇ। ਤੇ ਦੂਜੇ ਪਾਸੇ ਪੁਲਿਸ ਕਮਿਸ਼ਨਰ ਦਾ ਇਹ ਬਿਆਨ ਆਇਆ, ਉਹ ਕਹਿੰਦਾ ਕਿ ਜਿਹੜਾ ਅਸੀਂ ਇਸ ਐਂਗਲ ਤੋਂ ਜਾਂਚ ਕਰ ਰਹੇ ਹਾਂ ਕਿ ਕਿਤੇ ਇਹ ਹਮਲਾ ਸੁਖਬੀਰ ਬਾਦਲ ਹੋਰਾਂ ਨੇ ਖੁਦ ਹਮਦਰਦੀ ਲੈਣ ਲਈ ਆਪਣੇ ਤੇ ਤਾਂ ਨਹੀਂ ਕਰਵਾਇਆ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਔਰ ਇਸ ਮਸਲੇ ਤੇ ਸਾਰੇ ਬੋਲੇ ਨੇ। ਪਹਿਲਾਂ ਤਾਂ ਇੱਕ ਗੱਲ ਇਹ ਬਹੁਤ ਵੱਡੇ ਪੱਧਰ ਤੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਅਕਾਲ ਤਖਤ ਦੀ ਸਜ਼ਾ ਵਾਲੇ ਮਾਮਲੇ ਦੇ ਵਿੱਚ ਇੱਕ ਬਹੁਤ ਨਿਮਾਣਾ ਸਿੱਖ ਸਾਬਤ ਹੋ ਗਿਆ ਹੈ, ਬਹੁਤ ਸੱਚਾ ਸਿੱਖ ਸਾਬਤ ਹੋ ਗਿਆ। ਤੇ ਦੂਜੇ ਪਾਸੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਅਕਾਲ ਤਖਤ ਨੇ ਜੋ ਗੁਨਾਹ ਸਾਹਮਣੇ ਲਿਆਂਦੇ ਨੇ, ਉਸ ਤੋਂ ਬਾਅਦ ਸੁਖਬੀਰ ਬਾਦਲ ਨਿਮਾਣਾ ਸਿੱਖ ਨਹੀਂ, ਇੱਕ ਬਹੁਤ ਘਟੀਆ ਸਿਆਸਤਦਾਨ, ਕੁਰਸੀ ਦੀ ਭੁੱਖ 'ਚ ਕੁਝ ਵੀ ਕਰ ਦੇਣ ਵਾਲਾ ਤੇ ਇੱਕ ਬੜਾ ਮਾੜਾ ਬੰਦਾ ਸਾਬਤ ਹੋਇਆ। ਉਹ ਇਹ ਕਹਿ ਰਹੇ ਨੇ, ਪੁੱਛ ਰਹੇ ਨੇ ਕੁਝ ਲੋਕ ਕਿ ਤੁਸੀਂ ਸੁਖਬੀਰ ਬਾਦਲ ਨੂੰ ਨਿਮਾਣਾ ਸਿੱਖ ਕਿਵੇਂ ਕਹਿ ਰਹੇ ਹੋ, ਜਿਹੜੇ ਸੁਖਬੀਰ ਬਾਦਲ ਨੇ ਇਹ ਗੁਨਾਹ ਮੰਨ ਲਿਆ, ਸਾਬਤ ਹੋ ਗਿਆ ਕਿ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵਿਰੋਧ ਕਰ ਰਹੀਆਂ ਸੰਗਤਾਂ ਤੇ ਗੋਲੀ ਚਲਵਾਈ ਸੀ, ਉਹ ਨਿਮਾਣਾ ਸਿੱਖ ਕਿਵੇਂ ਹੋ ਸਕਦਾ ਹੈ? ਉਹ ਸੱਚਾ ਸਿੱਖ ਕਿਵੇਂ ਹੋ ਸਕਦਾ ਹੈ? ਕੁਝ ਲੋਕ ਪੁੱਛ ਰਹੇ ਨੇ ਕਿ ਜਿਹੜੇ ਸੁਖਬੀਰ ਬਾਦਲ ਦਾ ਇਹ ਗੁਨਾਹ ਸਾਹਮਣੇ ਆ ਗਿਆ ਕਿ ਉਸ ਨੇ ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀ ਦਿੱਤੀ, ਵੱਡੇ ਅਹੁਦੇ ਦਿੱਤੇ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡੀ ਹੋਈ ਸੀ, ਤਾਂ ਉਹ ਬੰਦਾ ਨਿਮਾਣਾ ਤੇ ਸੱਚਾ ਸਿੱਖ ਕਿਵੇਂ ਹੋ ਸਕਦਾ ਹੈ? ਉਹ ਪੁੱਛਦੇ ਨੇ ਕਿ ਜਿਹੜੇ ਬੰਦੇ ਦਾ ਇਹ ਗੁਨਾਹ ਸਾਹਮਣੇ ਆ ਗਿਆ ਕਿ ਉਹਨੇ ਡੇਰਾ ਸਰਸਾ ਦੇ ਸਾਧ ਨੂੰ, ਮੁਖੀ ਨੂੰ ਮਾਫੀ ਦੇਣ ਦੇ ਲਈ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਵਰਤਿਆ, ਉਹ ਬੰਦਾ ਸੱਚਾ ਸਿੱਖ, ਨਿਮਾਣਾ ਸਿੱਖ ਕਿਵੇਂ ਹੋ ਸਕਦਾ ਹੈ? ਜਿਹੜਾ ਇਹ ਸਾਹਮਣੇ ਆ ਗਿਆ ਕਿ ਬਿਨਾਂ ਮਾਫੀ ਮੰਗੇ ਡੇਰਾ ਸੌਦਾ ਸਾਧ ਨੂੰ ਮਾਫੀ ਦਵਾਈ, ਤਾਂ ਉਹ ਸੱਚਾ ਸਿੱਖ, ਨਿਮਾਣਾ ਸਿੱਖ ਕਿਵੇਂ ਹੋ ਸਕਦਾ ਹੈ? ਸਵਾਲ ਇਹ ਹੈ ਕਿ ਜਿਸ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੇ ਘਰੇ ਸੱਦਿਆ, ਤੇ ਘਰੇ ਸੱਦ ਕੇ ਉਹਨੂੰ ਇਹ ਹੁਕਮ ਦਿੱਤਾ ਕਿ ਜਾ ਕੇ ਸੌਦਾ ਸਾਧ ਨੂੰ ਮਾਫ ਕਰ ਦਿਓ ਤੇ ਜੋ ਉਹਦੇ ਤੇ ਕੇਸ ਨੇ ਉਹ ਵਾਪਸ ਲੈਣ ਦਾ ਐਲਾਨ ਕਰ ਦਿਓ, ਉਹ ਇੱਕ ਸੱਚਾ ਸਿੱਖ, ਨਿਮਾਣਾ ਸਿੱਖ ਕਿਵੇਂ ਹੋ ਸਕਦਾ ਹੈ? ਸਵਾਲ ਇਹ ਹੈ ਕਿ ਇਹ ਸਾਰਾ ਕੁਝ ਕਰਕੇ ਫਿਰ ਗੁਰੂ ਕੀ ਗੋਲਕ ਚੋਂ ਬਹੁਤ ਮੋਟਾ ਪੈਸਾ ਫੂਕ ਕੇ ਤੇ ਅਖਬਾਰਾਂ, ਮੀਡੀਆ 'ਚ ਇਸ਼ਤਿਹਾਰ ਦੇ ਕੇ ਜਿਨ੍ਹਾਂ ਨੇ ਆਪਣੇ ਆਪ ਨੂੰ ਜਾਇਜ਼ ਸਾਬਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹ ਸੱਚੇ ਸਿੱਖ ਨੇ, ਨਿਮਾਣੇ ਸਿੱਖ ਨੇ, ਜਾਂ ਕੁਰਸੀ ਦੇ ਭੁੱਖੇ ਨੇ, ਜਾਂ ਮੌਕਾ ਪ੍ਰਸਤ ਨੇ, ਜਾਂ ਉਹ ਸਿਆਸਤ ਤੇ ਕੁਰਸੀ ਲਈ ਕੁਝ ਵੀ ਕਰ ਸਕਦੇ ਨੇ? ਕਿਹੜਾ ਚਿਹਰਾ ਸਾਹਮਣੇ ਆਇਆ ਸੁਖਬੀਰ ਦਾ, ਇਹ ਤੁਸੀਂ ਦੱਸਿਓ। ਚਰਚਾ ਚੱਲ ਰਹੀ ਹੈ, ਕੋਈ ਕਹਿ ਰਿਹਾ ਕਿ ਸੁਖਬੀਰ ਨਿਮਾਣਾ ਸਿੱਖ ਸਾਬਤ ਹੋ ਗਿਆ, ਕੋਈ ਕਹਿ ਰਿਹਾ ਕਿ ਸੁਖਬੀਰ ਇੱਕ ਬਹੁਤ ਮਾੜਾ ਵਿਅਕਤੀ ਤੇ ਕੁਰਸੀ ਦਾ ਭੁੱਖਾ ਤੇ ਸਿੱਖੀ ਦਾ ਘਾਣ ਕਰਨ ਵਾਲਾ ਸਾਬਤ ਹੋਇਆ। ਹੁਣ ਇਹਦੇ ਉੱਪਰ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੇਖੋ, ਸੁਖਬੀਰ ਬਾਦਲ ਤੇ ਜਦੋਂ ਦਾ ਹਮਲਾ ਹੋਇਆ, ਉਸ ਤੋਂ ਬਾਅਦ ਕਈ ਸਾਰਿਆਂ ਦੇ ਬਿਆਨ ਆਏ। ਰਾਜਾ ਵੜਿੰਗ ਵੀ ਬੋਲਿਆ, ਸੁਨੀਲ ਜਾਖੜ ਵੀ ਬੋਲਿਆ, ਚਰਨਜੀਤ ਚੰਨੀ ਵੀ ਬੋਲਿਆ, ਕੇਜਰੀਵਾਲ ਵੀ ਬੋਲਿਆ, ਭਗਵੰਤ ਮਾਨ ਵੀ ਬੋਲਿਆ, ਆਮ ਆਦਮੀ ਪਾਰਟੀ ਦਾ ਪ੍ਰਧਾਨ, ਨਵਾਂ ਪ੍ਰਧਾਨ ਅਮਨ ਅਰੋੜਾ ਵੀ ਬੋਲਿਆ। ਕੀ ਕੀ ਕਿਹਾ? ਸਭ ਤੋਂ ਪਹਿਲਾਂ ਚਰਨਜੀਤ ਚੰਨੀ ਨੇ ਤਾਂ ਇਹ ਆਖਿਆ, ਉਹ ਕਹਿੰਦਾ ਕਿ ਸੁਖਬੀਰ ਬਾਦਲ ਕਿਆਂ ਨੂੰ ਹੁਣ ਥੋੜਾ ਬਚ ਕੇ ਵੀ ਰਹਿਣਾ ਚਾਹੀਦਾ ਹੈ ਔਰ ਇਹਨਾਂ ਦੀ ਸੁਰੱਖਿਆ ਵੀ ਵੱਧ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ, ਸੰਗਤਾਂ ਨੂੰ ਇਹਨਾਂ ਦੇ ਖਿਲਾਫ ਗੁੱਸਾ ਬਹੁਤ ਹੈ, ਤਕਲੀਫ ਬਹੁਤ ਹੈ, ਲੋਕ ਇਹਨਾਂ ਤੇ ਖਿਝੇ ਹੋਏ ਨੇ। ਇਹ ਗੱਲ ਚਰਨਜੀਤ ਚੰਨੀ ਨੇ ਆਖੀ ਹੈ। ਰਾਜਾ ਵੜਿੰਗ ਨੇ ਕਿਹਾ, ਕਹਿੰਦਾ ਅਸੀਂ ਹਮਲੇ ਦੀ ਨਿਖੇਧੀ ਕਰਦੇ ਹਾਂ, ਪਰ ਰਾਜਾ ਵੜਿੰਗ ਕਹਿੰਦਾ ਪਹਿਲਾਂ ਤਾਂ ਸਿਰਫ ਆਮ ਲੋਕਾਂ ਤੇ ਹੀ ਹਮਲੇ ਹੋ ਰਹੇ ਸੀ, ਮਾਹੌਲ ਇੱਥੋਂ ਤੱਕ ਵਿਗੜ ਗਿਆ ਕਿ ਹੁਣ ਸੁਖਬੀਰ ਬਾਦਲ ਤੇ ਸਾਡੇ ਵਰਗੇ ਜਿਹੜੇ ਖਾਸ ਬੰਦੇ ਨੇ, ਜਿਨ੍ਹਾਂ ਕੋਲ ਸਿਕਿਉਰਟੀਆਂ ਨੇ, ਉਹਨਾਂ ਤੇ ਵੀ ਹਮਲੇ ਹੋਣ ਲੱਗ ਪਏ ਨੇ। ਹੁਣ ਇੱਥੇ ਸਵਾਲ ਰਾਜਾ ਵੜਿੰਗ ਨੂੰ ਵੀ ਬਣਦਾ, ਤੁਸੀਂ ਆਪਦੇ ਆਪ ਨੂੰ ਤੇ ਸੁਖਬੀਰ ਬਾਦਲ ਉਹਨਾਂ ਨੂੰ ਆਮ ਲੋਕਾਂ ਨਾਲੋਂ ਬਹੁਤ ਉੱਪਰ ਤੇ ਖਾਸ ਸਮਝਦੇ ਹੋ? ਤੁਸੀਂ ਇੰਜ ਗੱਲ ਕਰ ਰਹੇ ਹੋ ਵੀ ਜਿਵੇਂ ਚੱਲ ਆਮ ਲੋਕਾਂ ਤੇ ਤਾਂ ਜੋ ਹੋ ਰਿਹਾ ਸੀ ਉਹ ਚੱਲੀ ਜਾਂਦਾ ਸੀ, ਪਰ ਹੁਣ ਸਾਡੇ ਤੇ, ਖਾਸ ਬੰਦਿਆਂ ਤੇ ਵੀ ਹਮਲੇ। ਇਹ ਰਾਜਾ ਵੜਿੰਗ ਜੀ, ਤੁਸੀਂ ਅੰਦਰ ਝਾਤੀ ਮਾਰੋ, ਤੁਸੀਂ ਆਪਣੇ ਆਪ ਨੂੰ ਕਿੰਨਾ ਖਾਸ ਮੰਨਣ ਲੱਗ ਪਏ ਹੋ, ਆਮ ਲੋਕਾਂ ਨਾਲੋਂ ਕਿੰਨਾ ਵੱਖਰਾ ਮੰਨਣ ਲੱਗ ਪਏ ਹੋ। ਔਰ ਜਿਹੜਾ ਅਮਨ ਅਰੋੜਾ ਤੇ ਕੇਜਰੀਵਾਲ, ਉਹਨਾਂ ਨੇ ਇੱਕੋ ਜਿਹੀ ਗੱਲ ਕੀਤੀ ਹੈ। ਉਹ ਕਹਿੰਦੇ ਨੇ ਕਿ ਸਾਡੀ ਪੁਲਿਸ ਨੇ ਇਸ ਹਮਲੇ ਨੂੰ ਨਾਕਾਮ ਕੀਤਾ ਹੈ, ਅਸੀਂ ਇਹ ਹਮਲਾ ਰੋਕ ਲਿਆ, ਨਹੀਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਔਰ ਦੋਨਾਂ ਨੇ ਹਮਲੇ ਦੀ ਨਿਖੇਧੀ ਕੀਤੀ ਹੈ। ਤੇ ਕੇਜਰੀਵਾਲ ਨੇ ਤਾਂ ਨਾਲ ਇਹ ਵੀ ਕਿਹਾ ਕਿ ਦਿੱਲੀ ਦੇ ਵਿੱਚ ਮਾਹੌਲ ਬਹੁਤ ਵਿਗੜਿਆ, ਇੱਥੇ ਪੁਲਿਸ ਸਾਡੇ ਕੰਟਰੋਲ 'ਚ ਨਹੀਂ, ਉਹ ਕੇਂਦਰ ਸਰਕਾਰ ਦੇ ਜਿਹੜੇ ਐਲਜੀ ਨੇ ਉਹਨਾਂ ਦੇ ਕੰਟਰੋਲ 'ਚ ਹੈ। ਔਰ ਕੇਜਰੀਵਾਲ ਨੇ ਕਿਹਾ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਹਦਾ ਕੋਈ ਫਿਕਰ, ਕੋਈ ਧਿਆਨ ਨਹੀਂ ਹੈਗਾ। ਇਸ ਤੋਂ ਅੱਗੇ ਜਿਹੜੇ ਸੁਨੀਲ ਜਾਖੜ ਹੈ, ਉਹਨਾਂ ਨੇ ਕਿਹਾ, ਸੁਨੀਲ ਜਾਖੜ ਕਹਿੰਦਾ ਕਿ ਦਰਬਾਰ ਸਾਹਿਬ ਦੇ ਵਿੱਚ ਇੰਜ ਹਮਲਾ ਹੋਣਾ ਇਹ ਬਹੁਤ ਮੰਦਭਾਗੀ ਗੱਲ ਹੈ। ਔਰ ਰਵਨੀਤ ਬਿੱਟੂ ਨੇ ਕਿਹਾ, ਬਿੱਟੂ ਕਹਿੰਦਾ ਕਿ ਮੇਰੇ ਦਾਦੇ ਨੂੰ ਵੀ ਇਹੋ ਜਿਹੇ ਲੋਕਾਂ ਨੇ ਮਾਰਿਆ ਸੀਗਾ ਔਰ ਉਸ ਤੋਂ ਬਾਅਦ ਕਿੰਨੇ ਸਾਰੇ ਹੋਰ ਆਗੂਆਂ ਲੀਡਰਾਂ ਤੇ ਹਮਲੇ ਹੋਏ ਤੇ ਹੁਣ ਸੁਖਬੀਰ ਬਾਦਲ ਤੇ ਹੋਇਆ, ਤਾਂ ਕਹਿੰਦਾ ਇਹ ਸਾਰਾ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਨਾਕਾਮੀ ਤੇ ਨਲਾਇਕੀ ਹੈ। ਇਹ ਗੱਲਾਂ ਰਵਨੀਤ ਬਿੱਟੂ ਨੇ ਬੋਲੀਆਂ ਨੇ। ਔਰ ਇਸ ਤੋਂ ਅੱਗੇ ਹੋਰ ਕਾਫੀ ਸਾਰੇ ਆਗੂਆਂ ਨੇ ਆਪੋ ਆਪਣੇ ਬਿਆਨ ਦਿੱਤੇ ਨੇ, ਪਰ ਮਜੀਠੀਆ ਨੇ ਕਿਹਾ, ਉਹ ਕਹਿੰਦਾ ਕਿ ਮੈਂ ਹਮਲਾ ਕਰਨ ਵਾਲੇ ਨੂੰ ਕੁਝ ਲੋਕ ਖਾਲਿਸਤਾਨੀ ਕਹਿ ਰਹੇ ਨੇ, ਪਰ ਮੈਂ ਖਾਲਿਸਤਾਨੀ ਨਹੀਂ ਮੰਨਦਾ। ਉਹ ਕਹਿੰਦਾ ਖਾਲਸਾ ਸ਼ਬਦ ਬਹੁਤ ਉੱਚਾ ਹੈ, ਤਾਂ ਇਹੋ ਜਿਹੇ ਅਨਸਰਾਂ ਦੇ ਨਾਲ ਖਾਲਸਾ ਸ਼ਬਦ ਨਹੀਂ ਜੋੜਿਆ ਜਾ ਸਕਦਾ। ਪਰ ਦੂਜੇ ਪਾਸੇ ਜਿਹੜਾ ਸੁੱਖੀ ਰੰਧਾਵਾ, ਜਿਹੜਾ ਸੁਖਜਿੰਦਰ ਰੰਧਾਵਾ ਐਕਸ ਮੁੱਖ ਮੰਤਰੀ ਪੰਜਾਬ, ਉਪ ਮੁੱਖ ਮੰਤਰੀ, ਉਹਨੇ ਇਹ ਆਖਿਆ, ਉਹ ਕਹਿੰਦਾ ਕਿ ਇਹ ਜਿੰਨੇ ਖਾਲਿਸਤਾਨੀ ਨੇ ਇਹ ਬਾਦਲ ਕਿਆਂ ਨਾਲ, ਇਹਨਾਂ ਅਕਾਲੀ ਦਲ ਵਾਲਿਆਂ ਨਾਲ ਸਟੇਜਾਂ ਸਾਂਝੀਆਂ ਕਰਦੇ ਨੇ ਤੇ ਕਰਦੇ ਰਹੇ ਨੇ ਤੇ ਕਰ ਰਹੇ ਨੇ, ਤੇ ਕਹਿੰਦਾ ਇਹੀ ਕਹਿੰਦੇ ਨੇ ਕਿ ਇਹਨਾਂ ਦੇ ਸਬੰਧ ਸਾਡੇ ਨਾਲ ਨੇ। ਇਹ ਗੱਲ ਬਿਲਕੁਲ ਗਲਤ ਆ। ਇਹ ਗੱਲ ਮੋੜਵੇਂ ਰੂਪ ਦੇ ਵਿੱਚ ਆਖੀ ਹੈ ਸੁਖਜਿੰਦਰ ਰੰਧਾਵਾ ਨੇ। ਭਗਵੰਤ ਮਾਨ ਨੇ ਕਿਹਾ, ਉਹ ਕਹਿੰਦਾ ਕਿ ਮੈਂ ਪੰਜਾਬ ਦੇ ਡੀਜੀਪੀ ਦੇ ਨਾਲ ਪਲ ਪਲ ਦੇ ਵਿੱਚ ਟੱਚ 'ਚ ਹਾਂ ਔਰ ਅਸੀਂ ਇਸ ਮਾਮਲੇ ਨੂੰ ਬਰੀਕੀ ਨਾਲ ਵਿਚਾਰ ਰਹੇ ਹਾਂ। ਮੰਦਭਾਗਾ ਹੋਇਆ ਜੋ ਵੀ ਹੋਇਆ, ਪਰ ਇਹਦੀ ਬਰੀਕੀ ਦੇ ਨਾਲ ਛਾਣਬੀਣ ਤੇ ਜਾਂਚ ਕਰਵਾਈ ਜਾਏਗੀ, ਪੜਤਾਲ ਕਰਵਾਈ ਜਾਏਗੀ। ਔਰ ਮਜੀਠੀਆ ਕਹਿੰਦਾ ਕਿ ਸਾਡੇ ਉੱਪਰ ਜਿੰਨੇ ਮਰਜ਼ੀ ਹਮਲੇ ਕਰ ਲਓ, ਅਸੀਂ ਸੇਵਾ ਤਾਂ ਪੂਰੀ ਕਰਾਂਗੇ। ਪਰ ਇੱਥੇ ਕੁਝ ਲੋਕ ਕਹਿ ਰਹੇ ਨੇ ਕਿ ਤੁਸੀਂ ਸੇਵਾ ਨਹੀਂ, ਸਜ਼ਾ ਭੁਗਤ ਰਹੇ ਹੋ ਤੇ ਤੁਹਾਨੂੰ ਸਜ਼ਾ ਲਾਈ ਗਈ ਹੈ, ਸੇਵਾ ਨਹੀਂ। ਸੇਵਾ ਤਾਂ ਸਵੈ ਇੱਛਾ ਦੇ ਨਾਲ ਜਿਹੜੇ ਲੋਕ ਆਪਣੇ ਆਪ ਜਾ ਕੇ ਕਰਦੇ ਨੇ ਉਹ ਸੇਵਾ ਹੈ। ਤੁਸੀਂ ਸਜ਼ਾ ਭੁਗਤ ਰਹੇ ਹੋ ਤੇ ਉਹਨੂੰ ਸਜ਼ਾ ਹੀ ਕਹੋ।